ਸੱਟ ਲੱਗਣ ਦੇ ਬਾਵਜੂਦ ਬੈਟਿੰਗ ਲਈ ਉਤਰੇ ਰਿਸ਼ਭ ਪੰਤ, ਚੁਰੰਜਾ ਦੌੜਾਂ ਬਣਾ ਕੇ ਹੋਏ ਆਊਟ। ਜ਼ਖਮੀ ਪੰਤ ਨੂੰ ਮੈਦਾਨ 'ਚ ਦੇਖ ਕੇ ਦਰਸ਼ਕਾਂ ਨੇ ਕੀਤਾ ਚੀਅਰ ਅਪ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਨੇ ਗੱਤਕਾ ਖੇਲਣ ਵਾਲੇ ਚਾਰ ਸਾਲ ਦੇ ਬੱਚੇ ਨੂੰ ਕੀਤਾ ਸਨਮਾਨਿਤ। ਯੂਰਪ, ਸਿੰਗਾਪੁਰ ਸਣੇ ਕਈ ਦੇਸ਼ਾਂ 'ਚ ਗੱਤਕੇ ਦਾ ਜ਼ੋਹਰ ਦਿਖਾ ਚੁੱਕਿਆ ਹੈ ਫਤਿਹ ਸਿੰਘ। ਸਤਿ ਸ਼੍ਰੀ ਅਕਾਲ, News18 Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸੱਤ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਅਕਾਲੀ ਦਲ ਤੇ ਬੀਜੇਪੀ ਤੋਂ। ਦਰਅਸਲ ਪਿਛਲੇ ਦਿਨੀ ਸੁਨੀਲ ਜਾਖੜ ਨੇ ਇੱਕ ਅਖਬਾਰ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਇਹ ਚਰਚਾ ਛੇੜ ਦਿੱਤੀ। ਹਾਲਾਂਕਿ ਉਹਨਾਂ ਨੇ ਕਿਹਾ ਕਿ ਪੰਜਾਬ 'ਚ ਹਿੰਦੂ ਸਿੱਖ ਭਾਈਚਾਰੇ ਦੀ ਮਜ਼ਬੂਤੀ ਦੇ ਲਈ ਇਹ ਗੱਠਜੋੜ ਬੜਾ ਜ਼ਰੂਰੀ ਹੈ, ਇਹ ਮੇਰਾ ਨਿੱਜੀ ਵਿਚਾਰ ਹੈ। ਪਰ ਉਸ ਨਿੱਜੀ ਵਿਚਾਰ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਗੱਠਜੋੜ ਨੂੰ ਲੈ ਕੇ ਨਵੀਆਂ ਚਰਚਾਵਾਂ ਨੂੰ ਜਨਮ ਦੇ ਦਿੱਤਾ ਤੇ ਇਸ ਤੇ ਵੱਖੋ ਵੱਖਰੇ ਪ੍ਰਤੀਕਰਮ ਵੀ ਆਉਣ ਲੱਗ ਪਏ, ਵੱਖੋ ਵੱਖਰੀ ਰਾਏ ਵੀ ਆਉਣ ਲੱਗ ਪਈ। ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ਨੇ ਕਿਹਾ ਕਿ ਐਸੀ ਕੋਈ ਗੱਲ ਨਹੀਂ, ਅਸੀਂ ਤੇ ਇਕੱਲੇ ਲੜਾਂਗੇ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਕਿਹਾ ਕਿ ਸਮਾਂ ਆਉਣ ਤੇ ਦੇਖਾਂਗੇ। ਪਰ ਪੰਜਾਬ ਕਾਂਗਰਸ ਨੇ ਤੇ ਆਮ ਆਦਮੀ ਪਾਰਟੀ ਨੇ ਇਸ ਗੱਠਜੋੜ ਦੀਆਂ ਚਰਚਾਵਾਂ ਨੂੰ ਲੈ ਕੇ ਦੋਨਾਂ ਪਾਰਟੀਆਂ ਤੇ, ਅਕਾਲੀ ਬੀਜੇਪੀ ਤੇ ਤਿੱਖੇ ਤੰਜ ਕੱਸੇ।
ਪੰਜਾਬ ਦੀ ਸਿਆਸਤ ਦੇ ਵਿੱਚ ਇਸ ਸਮੇਂ ਅਕਾਲੀ ਦਲ ਤੇ ਬੀਜੇਪੀ ਦੇ ਵਿਚਾਲੇ ਗੱਠਜੋੜ ਦਾ ਮੁੱਦਾ ਗਰਮਾਇਆ ਹੋਇਆ ਹੈ। ਨੌ ਮਾਸ ਦਾ ਰਿਸ਼ਤਾ ਮੁੜ ਜੁੜੇਗਾ ਜਾਂ ਨਹੀਂ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਦੋਵੇਂ ਪਾਰਟੀਆਂ ਮਿਲ ਕੇ ਲੜਨਗੀਆਂ ਜਾਂ ਨਹੀਂ, ਇਸ ਸਵਾਲ ਦਾ ਜਵਾਬ ਤਾਂ ਭਵਿੱਖ ਦੇ ਗਰਭ ਦੇ ਵਿੱਚ ਹੈ। ਪਰ ਅਕਾਲੀ ਦਲ ਦੇ ਨਾਲ ਗੱਠਜੋੜ ਨੂੰ ਲੈ ਕੇ ਪੰਜਾਬ ਬੀਜੇਪੀ ਦੇ ਵਿੱਚ ਵੀ ਵੱਖੋ-ਵੱਖ ਸੁਰ ਸੁਣਾਈ ਦੇ ਰਹੇ ਨੇ, ਜਿਸ ਨੂੰ ਲੈ ਕੇ ਵਿਰੋਧੀ ਧਿਰਾਂ ਨਿਸ਼ਾਨੇ ਸਾਧ ਰਹੀਆਂ ਨੇ।
कि एक अंधा व्यक्ति दूसरे को रास्ता दिखाना चाहता है, तो कहने का मतलब ये है कि अब दोनों अपनी जमीन खो चुके हैं। तो इनको लगता है कि किस प्रकार से गठबंधन हो जाए, कुछ तो बचे, अपना काम तो चलता रहे।
ਅਕਾਲੀ ਦਲ ਤੇ ਭਾਜਪਾ ਤਾਂ ਕਦੋਂ ਇਕੱਠੇ ਹੋਣਗੇ ਨਹੀਂ ਹੋਣਗੇ ਇਹ ਤਾਂ ਪ੍ਰਮਾਤਮਾ ਨੂੰ ਪਤਾ ਹੈ, ਪਰ ਬੀਜੇਪੀ ਆਪ ਹੀ ਇਕੱਠੀ ਨਹੀਂ ਹੈ। ਜਿੱਥੇ ਤੁਸੀਂ ਜਿਵੇਂ ਤੁਸੀਂ ਦੱਸਿਆ ਕਿ ਪ੍ਰਧਾਨ ਤੇ ਵਰਕਿੰਗ ਪ੍ਰਧਾਨ ਨੇ ਜਿਹੜੇ ਉਹ ਉਹਨਾਂ ਦੇ ਵਿਊਜ਼ ਨੇ ਉਹ ਅਲੱਗ-ਅਲੱਗ ਨੇ, ਪਰ ਫਿਰ ਵੀ ਮੈਂ ਇਹ ਮੰਨ ਕੇ ਚੱਲਦਾ ਕਿ ਚਾਹੇ ਅਲੱਗ-ਅਲੱਗ ਰਹਿ ਲੈਣਾ ਤੇ ਚਾਹੇ ਇਕੱਠੇ ਹੋ ਕੇ ਲੜ ਲੈਣਾ, ਪੰਜਾਬ ਦੇ ਲੋਕ ਦਸ ਸਾਲ ਇਹਨਾਂ ਦੀ ਕਾਰਗੁਜ਼ਾਰੀ ਹੈ ਜਿਹੜੀ ਉਹ ਦੇਖ ਚੁੱਕੇ।
ਦਰਅਸਲ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਅਕਾਲੀ ਦਲ ਦੇ ਨਾਲ ਗੱਠਜੋੜ ਦੀ ਵਕਾਲਤ ਕੀਤੀ ਸੀ, ਪਰ ਉਹਨਾਂ ਦੇ ਡਿਪਟੀ ਤੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਅਕਾਲੀ ਦਲ ਦੇ ਨਾਲ ਗੱਠਜੋੜ ਤੋਂ ਕੋਰੀ ਨਾਂਹ ਕਰ ਦਿੱਤੀ।
ਅੱਤਵਾਦ ਦੇ ਕਾਲੇ ਦਿਨਾਂ ਤੋਂ ਉੱਭਰ ਰਹੇ ਪੰਜਾਬ ਦੇ ਵੱਡੇ ਹਿੱਤਾਂ ਖਾਤਰ ਉੱਨੀ ਸੌ ਛਿਆਨਵੇਂ 'ਚ ਭਾਜਪਾ ਨੇ ਕੌਮੀ ਪਾਰਟੀ ਹੁੰਦਿਆਂ ਵੀ ਅਕਾਲੀ ਦਲ ਤੋਂ ਦੂਜੇ ਦਰਜੇ ਤੇ ਰਹਿਣਾ ਮੰਨ ਲਿਆ ਸੀ। ਦਹਾਕਿਆਂ ਤੱਕ ਭਾਜਪਾ ਤੇਈ ਸ਼ਹਿਰੀ ਵਿਧਾਨ ਸਭਾ ਸੀਟਾਂ ਨਾਲ ਸੰਤੁਸ਼ਟ ਰਹੀ, ਜਦੋਂ ਕਿ ਅਕਾਲੀ ਪੇਂਡੂ ਖੇਤਰਾਂ 'ਚ ਵਧੇ।
ਭਾਜਪਾ ਦਾ ਵਿਕਾਸ ਰੁਕ ਗਿਆ, ਪਰ ਪਾਰਟੀ ਆਪਣੇ ਆਪ ਨਾਲੋਂ ਵੱਧ ਪੰਜਾਬ ਦੇ ਹਿੱਤਾਂ ਨੂੰ ਤਰਜੀਹ ਦਿੰਦੀ ਰਹੀ। ਇਸ ਦੀ ਕਦੇ ਵੀ ਪ੍ਰਸ਼ੰਸਾ ਨਹੀਂ ਕੀਤੀ ਗਈ। ਅੱਜ ਅਸੀਂ ਮੁੜ ਤੋਂ ਪੰਜਾਬ ਵਿਰੋਧੀ ਤਾਕਤਾਂ ਨੂੰ ਉੱਭਰਦੇ ਦੇਖ ਰਹੇ ਹਾਂ। ਇਸ ਲਈ ਭਾਜਪਾ ਤੇ ਅਕਾਲੀਆਂ ਨੂੰ ਪੰਜਾਬ ਦੇ ਹਿੱਤ ਲਈ ਸਿਆਸੀ ਮਤਭੇਦ ਛੱਡ ਦੇਣੇ ਚਾਹੀਦੇ ਨੇ।
ਲੇਕਿਨ ਅੱਜ ਭਾਰਤੀ ਜਨਤਾ ਪਾਰਟੀ ਇੱਕ ਸੌ ਸਤਾਰਾਂ ਦੀਆਂ ਸਤਾਰਾਂ ਸੀਟਾਂ ਤੇ ਬੀਜੇਪੀ ਚੁਣਾਵੀ ਤਿਆਰੀ 'ਚ ਜੁਟ ਗਈ ਹੈ।
ਜ਼ਿਕਰ ਖਾਸ ਹੈ ਕਿ ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ ਦੋਹਾਂ ਪਾਰਟੀਆਂ ਦਾ ਰਿਸ਼ਤਾ ਟੁੱਟਿਆ ਸੀ, ਜਿਸ ਤੋਂ ਬਾਅਦ ਹੋਈਆਂ ਵਿਧਾਨ ਸਭਾ ਅਤੇ ਲੋਕ ਸਭਾ ਚੋਣਾਂ ਦੋਹਾਂ ਨੇ ਵੱਖੋ-ਵੱਖ ਲੜੀਆਂ। ਇਸ ਤੋੜ ਵਿਛੋੜੇ ਤੋਂ ਬਾਅਦ ਜੋ ਕੁਝ ਸਿਆਸੀ ਤੌਰ ਤੇ ਹਾਸਲ ਹੋਇਆ, ਉਹ ਦੋਵੇਂ ਪਾਰਟੀਆਂ ਦੇ ਸਾਹਮਣੇ ਹੈ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਗੱਠਜੋੜ ਦੀ ਅੱਗ ਫਿਰ ਤੋਂ ਸੁਲਗੀ ਹੈ, ਪਰ ਇਹ ਕੀ ਰੁਖ ਅਖਤਿਆਰ ਕਰੇਗੀ, ਸਿਆਸੀ ਗਲਿਆਰਿਆਂ ਦੀ ਇਸ ਤੇ ਨਜ਼ਰ ਬਣੀ ਹੋਈ ਹੈ। ਦਿੱਲੀ ਤੋਂ ਰਵੀ ਮਿਸ਼ਰਾ ਤੇ ਚੰਡੀਗੜ੍ਹ ਤੋਂ ਉਮੇਸ਼ ਸ਼ਰਮਾ, News18।
ਤੇ ਹੁਣ ਜ਼ਿਕਰ ਸ਼੍ਰੀ ਦਰਬਾਰ ਸਾਹਿਬ ਨੂੰ ਆਈਆਂ ਧਮਕੀ ਭਰੀਆਂ ਈਮੇਲਸ ਦਾ। ਇਹ ਮਾਮਲਾ ਹੁਣ ਸੰਸਦ ਦੇ ਦਰਬਾਰ 'ਚ ਗੂੰਜਦਾ ਨਜ਼ਰ ਆਇਆ, ਕਿਉਂਕਿ ਕਾਂਗਰਸ ਦੇ ਸਾਰੇ ਐਮਪੀ ਇਸ ਮੁੱਦੇ ਤੇ ਅੱਜ ਕੇਂਦਰ ਤੇ ਪੰਜਾਬ ਸਰਕਾਰ ਦੇ ਖਿਲਾਫ ਸੰਸਦ ਦੇ ਪ੍ਰੀਮਿਸਿਸ 'ਚ ਨਾਅਰੇਬਾਜ਼ੀ ਕਰਦੇ ਦਿਖੇ। ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਕਾਂਗਰਸ ਨੂੰ ਉੱਨੀ ਸੌ ਚੁਰਾਸੀ ਦਾ ਇਤਿਹਾਸ ਯਾਦ ਦਿਵਾ ਦਿੱਤਾ।
ਦਰਬਾਰ ਸਾਹਿਬ ਨੂੰ ਮਿਲੀਆਂ ਧਮਕੀਆਂ ਦੀ ਗੂੰਜ ਦਿੱਲੀ ਦੇ ਵਿੱਚ ਜਾ ਪਹੁੰਚੀ। ਪੰਜਾਬ ਦੇ ਕਾਂਗਰਸੀ ਸਾਂਸਦਾਂ ਨੇ ਸੰਸਦ ਦੇ ਅੰਦਰ ਇਹ ਮੁੱਦਾ ਚੁੱਕਿਆ ਅਤੇ ਬਾਹਰ ਵੀ ਪ੍ਰਦਰਸ਼ਨ ਕੀਤਾ। ਰਾਜਾ ਵੜਿੰਗ ਸਮੇਤ ਹੋਰ ਸਾਂਸਦਾਂ ਨੇ ਹੱਥਾਂ ਦੇ ਵਿੱਚ ਤਖਤੀਆਂ ਫੜ ਕੇ ਪੰਜਾਬ ਅਤੇ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਪੁਲਿਸ ਦੇ ਵੱਲੋਂ ਇੱਕ ਸ਼ਖਸ ਨੂੰ ਗਲਤ ਹਿਰਾਸਤ ਦੇ ਵਿੱਚ ਲਏ ਜਾਣ ਦੇ ਵੀ ਇਲਜ਼ਾਮ ਲਗਾਏ। ਧਮਕੀਆਂ ਦੇਣ ਦੇ ਮਾਮਲੇ ਦੇ ਵਿੱਚ ਮੁਲਜ਼ਮਾਂ ਨੂੰ ਜਲਦ ਗ੍ਰਿਫਤਾਰ ਕਰਨ ਦੀ ਮੰਗ ਕੀਤੀ।
हमने बार बार सरकार से कहा, सरकार पहले तो छह दिन आई नहीं, कल परसों मुख्यमंत्री आए थे, उन्होंने कहा कि हमने एक बंदा पकड़ लिया है, लेकिन जो बंदा पकड़ा है वो कोई और पकड़ लिया, पकड़ने के बाद भी धमकियां आ रही हैं।
वो ईमेल आ रही धमकी भरी लगातार चौदह जुलाई से शुरू हुई है और लगातार आ रही है, लेकिन अभी तक कोई आदमी गिरफ्तार नहीं हुआ। एक आदमी गिरफ्तार किया, लेकिन उन्होंने दोबारा ईमेल करके बोला कि आपने गलत आदमी को गिरफ्तार किया, हम यहाँ हैं।
इनकी शनाख्त होनी चाहिए और उनको पकड़ के अंदर करना चाहिए। आज अगर सबसे पवित्र स्थान सिखों का अमृतसर में हरमंदर साहब है, वो सुरक्षित नहीं है, तो पंजाब में कौन सुरक्षित हो सकता है, देश में कौन सुरक्षित हो सकता है।
और इस परिस्थिति में अगर कोई श्री हरमंदिर साहब को धमकी देता है तो सरकार का उत्तरदायित्व बनता है कि पहल के आधार के ऊपर आ, उस उनको चिन्हित किया जाए, उनके ऊपर कार्रवाई की जाए।
ਕਾਂਗਰਸ ਦੇ ਇਸ ਪ੍ਰਦਰਸ਼ਨ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਤਿੱਖਾ ਪਲਟਵਾਰ ਕੀਤਾ ਅਤੇ ਉਹਨਾਂ ਪੰਜਾਬ ਕਾਂਗਰਸ ਤੇ ਸਿਆਸੀ ਲਾਹਾ ਲੈਣ ਦੇ ਇਲਜ਼ਾਮ ਲਗਾਏ। ਦਰਬਾਰ ਸਾਹਿਬ ਨੂੰ ਧਮਕੀਆਂ ਮਿਲਣ ਦੀ ਵੀ ਨਿਖੇਧੀ ਕੀਤੀ ਗਈ ਅਤੇ ਪੁਲਿਸ ਦੇ ਵੱਲੋਂ ਮੁਲਜ਼ਮਾਂ ਨੂੰ ਅੰਜਾਮ ਤੱਕ ਪਹੁੰਚਾਉਣ ਦੀ ਗੱਲ ਆਖੀ।
ਕਿ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਬੈਠ ਕੇ ਵੀ ਕੋਈ ਵਿਅਕਤੀ ਇਹੋ ਜਿਹਾ ਇਹੋ ਜਿਹੀ ਮਨਸ਼ਾ ਰੱਖੂਗਾ ਤੇ ਜੇ ਪਤਾਲ ਦੇ ਵਿੱਚ ਵੀ ਹੋਵੇ ਤਾਂ ਵੀ ਉਹਨੂੰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਕੱਢ ਕੇ ਲਿਆ ਕੇ ਉਹਨੂੰ ਉਹਦੇ ਅੰਜਾਮ ਤੱਕ ਪਹੁੰਚਾਏਗੀ।
ਜ਼ਿਕਰਯੋਗ ਹੈ ਕਿ ਬੀਤੇ ਦਿਨ ਸੀਐਮ ਭਗਵੰਤ ਮਾਨ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਏ ਸੀ। ਇਸ ਦੌਰਾਨ ਉਹਨਾਂ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਨਾਲ ਮੁਲਾਕਾਤ ਕਰਕੇ ਕੇਸ ਨੂੰ ਹੱਲ ਕਰਨ ਦੇ ਨੇੜੇ ਪਹੁੰਚਣ ਦੀ ਗੱਲ ਆਖੀ ਸੀ। ਉਧਰ ਅੰਮ੍ਰਿਤਸਰ ਪੁਲਿਸ ਨੇ ਵੀ ਇੱਕ ਸ਼ਖਸ ਨੂੰ ਹਿਰਾਸਤ ਦੇ ਵਿੱਚ ਲਿਆ ਹੋਇਆ ਹੈ। ਦਿੱਲੀ ਤੋਂ ਰਵੀ ਮਿਸ਼ਰਾ ਅਤੇ ਚੰਡੀਗੜ੍ਹ ਤੋਂ ਉਮੇਸ਼ ਸ਼ਰਮਾ, News18 Punjab.
ਤੇ ਸ਼੍ਰੀ ਦਰਬਾਰ ਸਾਹਿਬ ਨੂੰ ਧਮਕੀ ਭਰੀਆਂ ਈਮੇਲ ਦੇ ਮਾਮਲੇ ਦੇ ਵਿੱਚ ਇੱਕ ਇਹ ਵੀ ਖੁਲਾਸਾ ਹੋਇਆ ਕਿ ਇਹ ਸਾਰੀਆਂ ਈਮੇਲਸ ਡਾਰਕ ਵੈਬ ਦੇ ਜ਼ਰੀਏ ਭੇਜੀਆਂ ਗਈਆਂ, ਡਾਰਕ ਨੈਟ ਦਾ ਇਸਤੇਮਾਲ ਕੀਤਾ ਗਿਆ। ਇਹ ਖਬਰਾਂ ਨੇ ਕਿ ਧਮਕੀ ਭਰੀਆਂ ਈਮੇਲ ਦੇ ਲਈ ਆਈਪੀ ਐਡਰੈਸ ਤੇ ਹੋਰ ਜਾਣਕਾਰੀਆਂ ਜੁਟਾਉਣ ਦੇ ਵਿੱਚ ਇਸੇ ਕਰਕੇ ਮੁਸ਼ਕਿਲ ਆ ਰਹੀ ਹੈ ਕਿ ਇਸ ਦੇ ਵਿੱਚ ਡਾਰਕ ਵੈਬ ਦਾ ਇਸਤੇਮਾਲ ਕੀਤਾ ਗਿਆ। ਕਈ ਵਾਰ ਦਰਬਾਰ ਸਾਹਿਬ ਨੂੰ ਧਮਕੀਆਂ ਭਰੀਆਂ ਈਮੇਲ ਆ ਚੁੱਕੀਆਂ ਨੇ।
देखिए, जो वीपीएन होता है, यूजुअली हम इसको वर्चुअल प्राइवेट नेटवर्क बोलते हैं। ज़्यादातर यूज़र इसको सिक्योरिटी पर्पस के लिए भी यूज़ करते हैं। कॉर्पोरेट्स में सिक्योरिटी के लिए यूज़ होता है कि कंपनीज अपना वर्चुअल प्राइवेट नेटवर्क बना लेती हैं ताकि बाहर से कोई उसको पेनिट्रेट ना कर सके, उसमें एंटर ना कर सके। लेकिन दूसरी तरफ क्रिमिनल्स इसका फ़ायदा उठाते हैं, जहां पर काफ़ी सारे वीपीएन्स फ्री अवेलेबल होते हैं या कुछ पेड लेवल पे होते हैं, तो वो इसको यूटिलाइज करके कुछ क्रिमिनल एक्टिविटीज़ को अंजाम देते हैं। जैसे इस केस में वो लोग वीपीएन यूज़ कर रहे हैं, तो उसके लिए एक विजुअल है ये बेसिकली कैसे वीपीएन काम करता है। अगर यूजर यहाँ पे होता है और वीपीएन यूज कर रहा है तो जब उसकी रिक्वेस्ट कहीं पे भी जाएगी, चाहे उसकी मेल जाए, चाहे वो वेब ब्राउजिंग कर रहा हो, तो उसका वीपीएन का आईपी जाएगा, उसका अपना आईपी यहाँ पे नहीं जाता। वीपीएन आगे अपना आईपी एड्रेस भेजता है, जिससे उसका अपना जो एक्चुअल आईपी होता है वो हाइड हो जाता है, जिसको क्रैक करना लॉ इन्फोर्समेंट एजेंसीज के लिए थोड़ा सा मुश्किल हो जाता है और डिपेंडेंसी बढ़ जाती है दूसरी एजेंसीज के ऊपर या दूसरी कंपनीज के ऊपर जो वीपीएन्स को ऑपरेट कर रही हैं। ये इस तरीके से काम करता है और क्रिमिनल्स इसका इस तरीके से सहारा लेते हैं।
ਤੇ ਪੰਜਾਬ ਵਿਧਾਨ ਸਭਾ ਦੇ ਵਿੱਚ ਬੇਅਦਬੀ ਖਿਲਾਫ ਬਿੱਲ ਲਈ ਬਣਾਈ ਪੰਦਰਾਂ ਮੈਂਬਰੀ ਕਮੇਟੀ ਦੀ ਪਲੇਠੀ ਮੀਟਿੰਗ ਹੋਈ, ਜਿਸ 'ਚ ਕਾਨੂੰਨ ਬਣਾਉਣ ਲਈ ਅਗਲੀ ਰਣਨੀਤੀ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਗਈ।
ਬੇਅਦਬੀ ਦੇ ਖਿਲਾਫ ਕਾਨੂੰਨ ਬਣਾਉਣ ਨੂੰ ਲੈ ਕੇ ਪਹਿਲੀ ਬੈਠਕ ਪੰਜਾਬ ਵਿਧਾਨ ਸਭਾ ਦੇ ਵਿੱਚ ਹੋਈ। ਕਾਨੂੰਨ ਬਣਾਉਣ ਨੂੰ ਲੈ ਕੇ ਸਾਰੇ ਮੈਂਬਰਾਂ ਨੇ ਮੰਥਨ ਕੀਤਾ। ਕਮੇਟੀ ਦੇ ਮੁਖੀ ਇੰਦਰਬੀਰ ਸਿੰਘ ਨਿੱਜਰ ਨੇ ਮੀਟਿੰਗ ਨੂੰ ਸੀਕ੍ਰੇਟ ਦੱਸਿਆ, ਪਰ ਉਹਨਾਂ ਇਹ ਜ਼ਰੂਰ ਦੱਸਿਆ ਕਿ ਬਿੱਲ ਸੰਬੰਧੀ ਵੱਖ-ਵੱਖ ਧਾਰਮਿਕ ਸੰਸਥਾਵਾਂ ਅਤੇ ਕਾਨੂੰਨੀ ਮਾਹਰਾਂ ਦੀ ਰਾਏ ਲਈ ਜਾਵੇਗੀ ਅਤੇ ਹਰ ਮੰਗਲਵਾਰ ਕਮੇਟੀ ਮੈਂਬਰਾਂ ਦੀ ਮੀਟਿੰਗ ਹੋਇਆ ਕਰੇਗੀ।
ਤੇ ਇਹ ਆਪਣੀ ਜਿਹੜੀ ਕਾਰਵਾਈ, ਡੇ ਟੂ ਡੇ ਕਾਰਵਾਈ ਹੈ, ਇਹ ਸ਼ੇਅਰ ਨਹੀਂ ਕਰ ਸਕਦੀਆਂ, ਇਹ ਕੌਨਫੀਡੈਂਸ਼ੀਅਲ ਹੁੰਦੀਆਂ। ਸੋ ਸਾਡਾ ਕੋਈ ਵੀ ਮੈਂਬਰ ਜਾਂ ਚੇਅਰਮੈਨ ਇਹਦੇ ਬਾਰੇ ਤੁਹਾਨੂੰ ਡੇ ਟੂ ਡੇ ਜਿਹੜੇ ਅਸੀਂ ਕੰਮ ਕਰਾਂਗੇ ਜਾਂ ਗੱਲਬਾਤ ਕਰਾਂਗੇ, ਵਿਚਾਰ ਵਟਾਂਦਰਾ ਕਰਾਂਗੇ, ਉਹਦੇ ਬਾਰੇ ਤੁਹਾਨੂੰ ਨਹੀਂ ਦੱਸ ਸਕਾਂਗੇ। ਦੂਜੀ ਗੱਲ ਇਹ ਹੈ ਕਿ ਬੜਾ ਸੰਵੇਦਨਸ਼ੀਲ ਇਹ ਸਾਡਾ ਜਿਹੜਾ ਹੈ ਮੁੱਦਾ ਹੈਗਾ। ਸੋ ਇਸ ਕਰਕੇ ਪ੍ਰੈਸ ਨੂੰ ਵੀ ਚਾਹੀਦਾ ਕਿ ਸਾਨੂੰ ਥੋੜ੍ਹਾ ਜਿਹਾ ਇਹਦੇ ਬਾਰੇ ਆਰਾਮ ਨਾਲ ਕੰਮ ਕਰਨ ਦਿੱਤਾ ਜਾਵੇ, ਕਿ ਕਾਫੀ ਕਠਿਨ ਕੰਮ ਹੈ। ਸੋ ਬੇਸਿਕਲੀ ਸਾਡੀ ਮੀਟਿੰਗ ਅੱਜ ਇਹੀ ਸੀਗੀ, ਅਸੀਂ ਸਭ ਨੇ ਇੱਕ ਦੂਜੇ ਨਾਲ ਗੱਲਬਾਤ ਕੀਤੀ, ਆਪਣੀ ਰਾਏ ਦਿੱਤੀ ਹੈ ਤੇ ਅਸੀਂ ਮੀਟਿੰਗਾਂ ਲਗਾਤਾਰ ਤੱਕ ਕਰਦੇ ਰਹਾਂਗੇ ਔਰ ਕੋਸ਼ਿਸ਼ ਹੋਏਗੀ ਅਸੀਂ ਛੇ ਮਹੀਨੇ ਤੋਂ ਪਹਿਲਾਂ ਪਹਿਲਾਂ ਰਿਪੋਰਟ ਦੇਣੀ ਹੈ।
ਬੇਅਦਬੀ ਦੇ ਖਿਲਾਫ ਬਿੱਲ ਨੂੰ ਲੈ ਕੇ ਸਿਲੈਕਟ ਕਮੇਟੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਿੰਦੂ ਮਹਾਸਭਾ, ਪੰਜਾਬ ਬ੍ਰਾਹਮਣ ਸਭਾ, Roman Catholic Church Jalandhar, All India Muslim Personal Law Board, Digambar Jain Mandir Jalandhar, Guru Nanak Dev University Amritsar, Shankaracharya, ਬੁੱਧ ਧਰਮ ਦੇ ਨੁਮਾਇੰਦੇ ਅਤੇ ਬੁੱਧੀਜੀਵੀ ਮਾਹਰਾਂ ਦੇ ਨਾਲ ਵਿਚਾਰ ਕਰੇਗੀ, ਤਾਂ ਜੋ ਬੇਅਦਬੀ ਕਰਨ ਵਾਲੇ ਨੂੰ ਮਿਸਾਲੀ ਸਜ਼ਾ ਦਿਵਾਉਣ ਦੇ ਲਈ ਸਖਤ ਕਾਨੂੰਨ ਬਣਾਇਆ ਜਾ ਸਕੇ। ਜ਼ਿਕਰਯੋਗ ਹੈ ਕਿ ਅੰਮ੍ਰਿਤਸਰ ਸਾਊਥ ਤੋਂ ਵਿਧਾਇਕ ਇੰਦਰਬੀਰ ਸਿੰਘ ਨਿੱਜਰ ਦੀ ਅਗਵਾਈ ਦੇ ਵਿੱਚ ਬਣੀ ਪੰਦਰਾਂ ਮੈਂਬਰੀ ਇਹ ਕਮੇਟੀ ਛੇ ਮਹੀਨਿਆਂ ਦੇ ਵਿੱਚ ਆਪਣੀ ਰਿਪੋਰਟ ਦੇਵੇਗੀ, ਜਿਸ ਤੋਂ ਬਾਅਦ ਬੇਅਦਬੀ ਦੇ ਖਿਲਾਫ ਕਾਨੂੰਨ ਦਾ ਫਾਈਨਲ ਖਰੜਾ ਤਿਆਰ ਹੋਵੇਗਾ। ਇਸ ਕਮੇਟੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਗਿਆਰਾਂ, ਕਾਂਗਰਸ ਦੇ ਦੋ, ਬੀਜੇਪੀ ਅਤੇ ਅਕਾਲੀ ਦਲ ਤੋਂ ਇੱਕ ਇੱਕ ਵਿਧਾਇਕ ਨੂੰ ਸ਼ਾਮਲ ਕੀਤਾ ਗਿਆ ਹੈ। ਚੰਡੀਗੜ੍ਹ ਤੋਂ ਨਪਿੰਦਰ ਬਰਾੜ, News18 Punjab.
ਤੇ ਹੁਣ ਜ਼ਿਕਰ ਗੈਂਗਸਟਰਾਂ ਦਾ, ਜਿਨ੍ਹਾਂ ਦੀ ਗੂੰਜ ਸੁਪਰੀਮ ਕੋਰਟ ਦੇ ਵਿੱਚ ਸੁਣਾਈ ਦਿੱਤੀ ਹੈ, ਯਾਨੀ ਗੈਂਗਸਟਰਾਂ ਦਾ ਮੁੱਦਾ ਸੁਪਰੀਮ ਕੋਰਟ ਤੱਕ ਚਰਚਾ ਦਾ ਵਿਸ਼ਾ ਬਣ ਗਿਆ। ਸੁਪਰੀਮ ਕੋਰਟ ਨੇ ਗੈਂਗਸਟਰਾਂ ਤੇ ਚਿੰਤਾ ਜਤਾਈ ਹੈ, ਖਾਸ ਕਰਕੇ ਦਿੱਲੀ ਐਨਸੀਆਰ 'ਚ ਵੱਧ ਰਹੇ ਗੈਂਗਸਟਰਿਜ਼ਮ ਨੂੰ ਲੈ ਕੇ ਸੁਪਰੀਮ ਕੋਰਟ ਕਾਫੀ ਸਖਤ ਨਜ਼ਰ ਆਈ। ਸੁਪਰੀਮ ਕੋਰਟ ਨੇ ਕਿਹਾ ਕਿ ਸਮਾਜ ਨੂੰ ਗੈਂਗਸਟਰਾਂ ਤੋਂ ਛੁਟਕਾਰਾ ਪਾਉਣਾ ਹੋਏਗਾ ਔਰ ਗੈਂਗਸਟਰਾਂ ਪ੍ਰਤੀ ਕਿਸੇ ਤਰ੍ਹਾਂ ਦੀ ਕੋਈ ਹਮਦਰਦੀ ਨਹੀਂ ਵਰਤੀ ਜਾਣੀ ਚਾਹੀਦੀ। ਉਹਨਾਂ ਕਿਹਾ ਕਿ ਦਿੱਲੀ ਐਨਸੀਆਰ ਦੇ ਵਿੱਚ ਹਾਲਾਤ ਬੁਰੇ ਤਰੀਕੇ ਨਾਲ ਵਿਗੜਦੇ ਜਾ ਰਹੇ ਨੇ ਔਰ ਆਮ ਆਦਮੀ ਪਾਰਟ ਆਮ ਆਦਮੀ ਦੀ ਨਜ਼ਰ ਦੇ ਵਿੱਚ ਕਾਨੂੰਨ ਦਾ ਡਰ ਘੱਟ ਹੋਇਆ, ਆਮ ਲੋਕਾਂ 'ਚ ਕਾਨੂੰਨ ਪ੍ਰਤੀ ਵਿਸ਼ਵਾਸ ਘਟ ਰਿਹਾ ਹੈ। ਹੁਣ ਚਾਰ ਹਫ਼ਤਿਆਂ ਬਾਅਦ ਮੁੜ ਸੁਪਰੀਮ ਕੋਰਟ ਦੇ ਵਿੱਚ ਇਸ ਮਾਮਲੇ ਤੇ ਸੁਣਵਾਈ ਹੋਣੀ।
ਤੇ ਕਈ ਟਿੱਪਣੀਆਂ ਸੁਪਰੀਮ ਕੋਰਟ ਵੱਲੋਂ ਕੀਤੀਆਂ ਗਈਆਂ, ਖਾਸ ਕਰਕੇ ਗੈਂਗਸਟਰਾਂ ਨੂੰ ਲੈ ਕੇ, ਜਿਸ ਦੇ ਵਿੱਚ ਉਹਨਾਂ ਕੁਝ ਸੁਝਾਅ ਵੀ ਦਿੱਤੇ। ਉਹਨਾਂ ਕਿਹਾ ਕਿ ਦਿੱਲੀ ਹਾਈ ਕੋਰਟ ਇਸ ਨੂੰ ਲੈ ਕੇ ਵਿਸ਼ੇਸ਼ ਅਦਾਲਤਾਂ ਬਣਾ ਸਕਦੀ ਹੈ। ਇਹ ਸੁਪਰੀਮ ਕੋਰਟ ਵੱਲੋਂ ਸੁਝਾਅ ਦਿੱਤੇ ਗਏ ਕਿ ਦਿੱਲੀ ਹਾਈ ਕੋਰਟ ਇਸ ਨੂੰ ਲੈ ਕੇ ਵਿਸ਼ੇਸ਼ ਅਦਾਲਤਾਂ ਬਣਾਵੇ, ਕੇਂਦਰ ਅਤੇ ਦਿੱਲੀ ਸਰਕਾਰ ਨੂੰ ਇਸ ਦੇ ਵਿੱਚ ਸਹਿਯੋਗ ਕਰਨਾ ਹੋਏਗਾ। ਇਸ ਤੇ ਠੱਲ ਪਾਉਣ ਦੇ ਲਈ ਇਸ ਦੇ ਵਿੱਚ ਕੇਂਦਰ ਤੇ ਦਿੱਲੀ ਸਰਕਾਰ ਸਹਿਯੋਗ ਕਰੇਗੀ, ਕਿਉਂਕਿ ਜ਼ਿਕਰ ਦਿੱਲੀ ਤੇ ਐਨਸੀਆਰ ਦੇ ਵਿੱਚ ਗੈਂਗਸਟਰ ਗਤੀਵਿਧੀਆਂ ਦਾ ਹੋ ਰਿਹਾ ਸੀ। ਅਗਲਾ ਸੁਝਾਅ ਇਸ ਦੇ ਵਿੱਚ ਇਹ ਦਿੱਤਾ ਗਿਆ ਕਿ ਫਾਸਟ ਟਰੈਕ ਅਦਾਲਤਾਂ ਦੀ ਸਥਾਪਨਾ ਹੋਵੇ, ਯਾਨੀ ਜਿਹੜੇ ਗੈਂਗਸਟਰਾਂ ਦੇ ਨਾਲ ਜੁੜੇ ਮਾਮਲੇ ਨੇ, ਜਿਹੜੇ ਕ੍ਰਾਈਮ ਦੇ ਮਾਮਲੇ ਨੇ, ਉਹਨਾਂ ਦੇ ਵਿੱਚ ਫਾਸਟ ਟਰੈਕ ਕੋਰਟ ਦੇ ਵਿੱਚ ਇਹ ਮੁਕੱਦਮਾ ਚੱਲਣਾ ਚਾਹੀਦਾ ਹੈ। ਇਸ ਦੇ ਨਾਲ ਉਹਨਾਂ ਕਿਹਾ ਕਿ ਵਾਧੂ ਨਿਆਂਇਕ ਅਧਿਕਾਰੀ ਨਿਯੁਕਤ ਹੋਣ, ਯਾਨੀ ਇਹਨਾਂ ਮਾਮਲਿਆਂ ਨੂੰ ਸੁਣਨ ਦੇ ਲਈ ਹੋਰ ਜ਼ਿਆਦਾ ਅਪਾਇੰਟਮੈਂਟਸ ਕੀਤੀਆਂ ਜਾਣ, ਹੋਰ ਨਿਆਂਇਕ ਅਧਿਕਾਰੀਆਂ ਨੂੰ ਜੋੜਿਆ ਜਾਵੇ, ਵਾਧੂ ਨਿਆਂਇਕ ਅਧਿਕਾਰੀ ਨਿਯੁਕਤ ਕੀਤੇ ਜਾਣ, ਵੱਖਰਾ ਐਡਹੌਕ ਨਿਆਂਇਕ ਕੈਡਰ ਤਿਆਰ ਹੋਵੇ। ਇੱਕ ਐਸਾ ਵਿਸ਼ੇਸ਼ ਕੈਡਰ ਸੈਟਅਪ ਕਰਨ ਦੀ ਗੱਲ ਕੀਤੀ ਗਈ ਹੈ ਜੋ ਗੈਂਗਸਟਰਾਂ ਦੇ ਮਾਮਲਿਆਂ ਤੇ ਛੇਤੀ ਸੁਣਵਾਈ ਕਰਕੇ ਉਹਨਾਂ ਨੂੰ ਛੇਤੀ ਨਤੀਜੇ ਤੱਕ ਪਹੁੰਚਾ ਲਵੇ। ਔਰ ਨਾਲ ਦੀ ਨਾਲ ਇਹ ਵੀ ਕਿਹਾ ਗਿਆ ਕਿ ਰੋਜ਼ ਸੁਣਵਾਈ ਲਈ ਅਦਾਲਤਾਂ ਦੀ ਗਿਣਤੀ ਵਧਾਈ ਜਾਵੇ, ਯਾਨੀ ਇਸ ਦੇ ਲਈ ਇੱਕ ਤੋਂ ਵੱਧ ਅਦਾਲਤਾਂ ਜਿਹੜੀਆਂ ਨੇ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਇਹ ਕੇਸ ਜਿਹੜੇ ਨੇ ਇਹ ਫਾਸਟ ਟਰੈਕ ਕੋਰਟਾਂ ਦੇ ਵਿੱਚ ਚੱਲਣ। ਰੋਜ਼ ਸੁਣਵਾਈ ਲਈ ਅਦਾਲਤਾਂ ਦੀ ਗਿਣਤੀ ਵਧਾਈ ਜਾਵੇ, ਇਹ ਗੱਲ ਵੀ ਸੁਪਰੀਮ ਕੋਰਟ ਵੱਲੋਂ ਆਪਣੇ ਸੁਝਾਵਾਂ ਦੇ ਵਿੱਚ ਕਹੀ ਗਈ ਹੈ, ਕਿਉਂਕਿ ਦਿੱਲੀ ਐਨਸੀਆਰ ਦੇ ਵਿੱਚ ਗੈਂਗਸਟਰਾਂ ਦੀਆਂ ਗਤੀਵਿਧੀਆਂ ਦਿਨੋਂ ਦਿਨ ਬਹੁਤ ਜ਼ਿਆਦਾ ਵੱਧ ਚੁੱਕੀਆਂ ਨੇ ਔਰ ਉਸ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਇਹ ਇਹ ਟਿੱਪਣੀਆਂ ਵੀ ਕੀਤੀਆਂ ਗਈਆਂ ਔਰ ਸੁਝਾਅ ਵੀ ਦਿੱਤੇ ਗਏ ਕਿ ਵਾਰ-ਵਾਰ ਸੁਣਵਾਈ ਮੁਲਤਵੀ ਕਰਨ ਤੋਂ ਬਚਾਅ ਕਰੋ ਔਰ ਇਸ ਨੂੰ ਇੱਕ ਟਾਈਮ ਬਾਉਂਡ ਤਰੀਕੇ ਦੇ ਵਿੱਚ ਮੁਕੰਮਲ ਕਰੋ। ਤੇ ਪੰਜਾਬ ਦੇ ਵਿੱਚ ਜਿਨਸੀ ਸ਼ੋਸ਼ਣ ਦਾ ਇੱਕ ਮਾਮਲਾ ਹਾਈ ਕੋਰਟ ਪਹੁੰਚ ਗਿਆ। ਬੱਚਿਆਂ ਦੇ ਸ਼ੋਸ਼ਣ ਦੇ ਖਿਲਾਫ ਇੱਕ ਜਨਹਿਤ ਪਟੀਸ਼ਨ ਦਾਖਲ ਕੀਤੀ ਗਈ ਔਰ ਬੱਚਿਆਂ ਨਾਲ ਜੁੜੀਆਂ ਸੰਸਥਾਵਾਂ ਤੱਕ ਤੇ ਵੀ ਸਵਾਲ ਚੱਕੇ ਗਏ। ਪੁਲਿਸ ਵੈਰੀਫਿਕੇਸ਼ਨ ਜ਼ਰੂਰੀ ਕਰਨ ਦੀ ਮੰਗ ਕੀਤੀ ਗਈ। ਹਾਈ ਕੋਰਟ ਨੇ ਇਸ ਬਾਬਤ ਕੇਂਦਰ ਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ। ਤੀਹ ਅਕਤੂਬਰ ਨੂੰ ਮਾਮਲੇ ਦੀ ਅਗਲੀ ਸੁਣਵਾਈ ਹੋਣੀ ਹੈ। ਬੱਚਿਆਂ ਦੇ ਨਾਲ ਸੈਕਸੁਅਲ ਅਬਿਊਜ਼ ਦਾ, ਜਿਨਸੀ ਸ਼ੋਸ਼ਣ ਦਾ ਜ਼ਿਕਰ ਕੀਤਾ ਗਿਆ ਕਿ ਇਹ ਮਾਮਲੇ ਦਿਨੋਂ ਦਿਨ ਵੱਧਦੇ ਜਾ ਰਹੇ ਨੇ ਤੇ ਇਸ ਤੇ ਸਖਤ ਕਦਮ ਚੱਕਣ ਦੀ ਜ਼ਰੂਰਤ ਹੈ। ਬਹੁਤ ਸਾਰੀਆਂ ਐਸੀਆਂ ਸੰਸਥਾਵਾਂ ਬਣੀਆਂ ਹੋਈਆਂ ਨੇ ਜਿਹੜੀਆਂ ਬੱਚਿਆਂ ਦੀ ਦੇਖਭਾਲ ਕਰਦੀਆਂ ਨੇ, ਪਰ ਉਹਨਾਂ ਸੰਸਥਾਵਾਂ ਤੇ ਵੀ ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੇ ਸਵਾਲ ਉੱਠੇ ਨੇ। ਇਹ ਸਾਰਾ ਕੁਝ ਇਸ ਜਨਹਿਤ ਪਟੀਸ਼ਨ ਦੇ ਵਿੱਚ ਪੀਆਈਐਲ ਜਿਹੜੀ ਪਾਈ ਗਈ ਹੈ, ਪਬਲਿਕ ਇੰਟਰਸਟ ਲਿਟੀਗੇਸ਼ਨ, ਇਸ ਦੇ ਵਿੱਚ ਇਸ ਦਾ ਜ਼ਿਕਰ ਕੀਤਾ ਗਿਆ ਹੈ।
ਬੱਚਿਆਂ ਦੇ ਖਿਲਾਫ ਜਿਨਸੀ ਸ਼ੋਸ਼ਣ ਦੇ ਮਾਮਲਿਆਂ ਦਾ ਵੀ ਇਸ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਪਿਛਲੇ ਸਾਲਾਂ ਦੇ ਵਿੱਚ ਕਿੰਨੇ ਕਿੰਨੇ ਮਾਮਲੇ ਸਾਹਮਣੇ ਆਏ ਨੇ ਔਰ ਇਸੇ ਨੂੰ ਲੈ ਕੇ, ਇਸੇ ਨੂੰ ਆਧਾਰ ਬਣਾ ਕੇ ਇਹ ਪਟੀਸ਼ਨ ਹਾਈ ਕੋਰਟ ਦੇ ਵਿੱਚ ਦਾਖਲ ਕੀਤੀ ਗਈ ਹੈ ਤਾਂ ਕਿ ਇਸ ਤੇ ਅੱਗੇ ਕੋਈ ਸਖਤ ਨਿਰਦੇਸ਼ ਜਾਰੀ ਕੀਤੇ ਜਾ ਸਕਣ ਕਿ ਬੱਚਿਆਂ ਦੀ ਇਸ ਤਰੀਕੇ ਨਾਲ ਹੈਰੈਸਮੈਂਟ ਨਾ ਹੋਵੇ, ਉਹਨਾਂ ਨੂੰ ਫਿਜ਼ੀਕਲੀ ਅਬਿਊਜ਼ ਨਾ ਕੀਤਾ ਜਾ ਸਕੇ, ਉਹਨਾਂ ਦਾ ਜਿਨਸੀ ਸ਼ੋਸ਼ਣ ਰੋਕਿਆ ਜਾ ਸਕੇ। ਇਸ ਨੂੰ ਲੈ ਕੇ ਸਰਕਾਰ ਵੱਲੋਂ ਸਖਤ ਕਦਮ ਚੱਕੇ ਜਾਣ ਔਰ ਇਸ ਦੇ ਵਿੱਚ ਹਾਈ ਕੋਰਟ ਦੇ ਦਖਲ ਦੀ ਮੰਗ ਕੀਤੀ ਗਈ ਹੈ ਇਸ ਜਨਹਿਤ ਪਟੀਸ਼ਨ ਦੇ ਜ਼ਰੀਏ।
ਬੱਚਿਆਂ ਦੇ ਖਿਲਾਫ ਯੌਨ ਸ਼ੋਸ਼ਣ ਦੇ ਮਾਮਲੇ ਅਕਸਰ ਅਸੀਂ ਸੁਣਦੇ ਵੀ ਰਹਿੰਦੇ ਹਾਂ ਔਰ ਕਈ ਵਾਰ ਮਨ ਨੂੰ ਪੀੜਾ ਵੀ ਹੁੰਦੀ ਹੈ। ਪੌਕਸੋ ਐਕਟ ਬਣਿਆ ਹੋਇਆ ਹੈ, ਲੇਕਿਨ ਕਿਆ ਇਹ ਐਕਟ ਪ੍ਰਭਾਵਸ਼ਾਲੀ ਹੈ? ਕਿਆ ਇਹਦੀ ਜਿਹੜੀ ਇੰਪਲੀਮੈਂਟੇਸ਼ਨ ਹੈ ਉਹ ਚੰਗੀ ਤਰ੍ਹਾਂ ਹੋ ਰਹੀ ਹੈ? ਇਸੇ ਮਸਲੇ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਇੱਕ ਪਬਲਿਕ ਇੰਟਰਸਟ ਲਿਟੀਗੇਸ਼ਨ ਯਾਨੀ ਕਿ ਜਨਹਿਤ ਯਾਚਿਕਾ ਦਾਖਲ ਕੀਤੀ ਗਈ ਹੈ। ਐਡਵੋਕੇਟ ਕੰਵਰ ਪਾਹੁਲ ਉਹਨਾਂ ਨੇ ਦਾਖਲ ਕੀਤੀ ਹੈ। ਜਨਹਿਤ ਦੇ ਕਈ ਮੁੱਦਿਆਂ ਨੂੰ ਲੈ ਕੇ ਪਹਿਲਾਂ ਵੀ ਹਾਈ ਕੋਰਟ ਆਉਂਦੇ ਰਹੇ ਨੇ, ਗੱਲ ਕਰਾਂਗੇ। ਪਾਹੁਲ ਜੀ, ਮੈਂ ਜੇ ਸਵਾਲ ਪੁੱਛਾਂ, ਬੱਚੇ ਤੁਹਾਡੇ ਵੀ ਨੇ, ਬੱਚੇ ਸਾਡੇ ਵੀ ਨੇ, ਬੱਚੇ ਸਾਂਝੇ ਨੇ। ਤੁਸੀਂ ਕਿਹਾ ਕਿ ਪੌਕਸੋ ਐਕਟ ਬਣਿਆ ਹੋਇਆ ਹੈ, ਬੱਚਿਆਂ ਦੇ ਖਿਲਾਫ ਕਈ ਅਸੀਂ ਦੇਖਿਆ ਕਿ ਛੋਟੇ ਛੋਟੇ ਬੱਚਿਆਂ ਦਾ ਰੇਪ ਹੋ ਜਾਂਦਾ ਹੈ, ਛੇੜਖਾਨੀ ਹੁੰਦੀ ਹੈ ਔਰ ਪੁਲਿਸ ਦੇ ਮਾਮਲੇ ਜਾਂਦੇ ਨੇ, ਸੁਰਖੀਆਂ ਵੀ ਬਣਦੀਆਂ ਨੇ ਖਬਰਾਂ ਦੀਆਂ। ਇਹ ਪੀਆਈਐਲ ਪਾਉਣ ਦਾ ਆਈਡੀਆ ਕਿੱਥੋਂ ਆਇਆ ਔਰ ਇਸ ਪੀਆਈਐਲ 'ਚ ਨੋਟਿਸ ਹੋਇਆ, ਪੂਰੀ ਡਿਟੇਲ ਦੱਸੋ ਜੀ।
ਦੇਖੋ, ਜਿੱਥੋਂ ਤੱਕ ਪੀਆਈਐਲ ਦਾ ਸਵਾਲ ਹੈਗਾ, ਅਸੀਂ ਰੋਜ਼ ਦੇਖਦੇ ਹਾਂ ਕਿ ਸਾਡੇ ਬੱਚੇ ਜਿਹੜੇ ਨੇ ਸਕੂਲ ਵੈਨਾਂ 'ਚ ਜਾਂਦੇ ਆ, ਹੋਰ ਕੋਈ ਟਰਾਂਸਪੋਰਟੇਸ਼ਨ ਹੈ ਜਾਂ ਹੋਰ ਕੋਈ ਇੰਸਟੀਟਿਊਸ਼ਨ ਹੈ, ਕੋਈ ਵਰਕ ਪਲੇਸ ਤੇ ਲੈ ਕੇ ਜਾਂਦੇ। ਜਿਸ ਤਰ੍ਹਾਂ ਇਹਦੇ 'ਚ ਮੇਨਲੀ ਹੁੰਦੇ ਨੇ ਸਕੂਲਸ, ਕ੍ਰਚੇਸ, ਹਸਪੀਟਲਸ, ਹੋਰ ਤੁਸੀਂ ਦੇਖੋ ਹੋਰ ਵੀ ਕੋਈ ਵੀ ਡਿਪਾਰਟਮੈਂਟ, ਭਾਵੇਂ ਪਬਲਿਕ ਹੈ, ਪ੍ਰਾਈਵੇਟ ਹੈ, ਜਿੱਥੇ ਤੁਸੀਂ ਜਿਹੜੇ ਬੰਦੇ ਚਿਲਡਰਨ ਦੇ ਨਾਲ ਕੰਟੈਕਟ 'ਚ ਆਉਂਦੇ ਨੇ, ਉੱਥੇ ਸਾਨੂੰ ਮੇਨ ਗੱਲ ਇਹ ਹੁੰਦਾ, ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਆਪਾਂ ਕਿਹਦੇ ਹੱਥਾਂ ਦੇ ਵਿੱਚ ਬੱਚੇ ਨੂੰ ਛੱਡ ਕੇ ਜਾ ਰਹੇ ਹਾਂ। This is the main crux of the P I L. ਇਸ ਕਰਕੇ ਅਸੀਂ ਪੀਆਈਐਲ ਜਨਰੇਟ ਕੀਤੀ ਕਿ ਪੌਕਸੋ ਐਕਟ ਦੇ ਅੰਦਰ ਰੂਲ ਹੈਗਾ ਕਿ ਇੱਕ ਪੁਲਿਸ ਵੈਰੀਫਿਕੇਸ਼ਨ ਤੇ ਇੱਕ ਬੈਕਗ੍ਰਾਉਂਡ ਚੈੱਕ ਹੋਏਗਾ ਐਵਰੀ ਵਨ, ਐਵਰੀ ਸਟਾਫ, ਭਾਵੇਂ ਉਹ ਪੀਐਨ ਹੈ, ਭਾਵੇਂ ਉਹ ਮਿਨਿਸਟਰ ਹੈ, ਭਾਵੇਂ ਕੋਈ ਵੀ ਅਹੁਦੇ ਤੇ ਹੈਗਾ, ਜੇ ਉਹ ਬੱਚਿਆਂ ਦੇ ਨਾਲ ਜਿਹੜਾ ਡੀਲ ਕਰ ਰਿਹਾ, ਜਸਟ ਲਾਈਕ ਮੈਂ ਦੱਸਿਆ, ਜਿਸ ਤਰ੍ਹਾਂ ਸਕੂਲ ਹੋ ਗਏ, ਕ੍ਰਚ ਹੋ ਗਏ, ਹਸਪੀਟਲਸ ਹੋ ਗਏ ਐਂਡ ਅਦਰ ਜਿੱਦਾਂ।
ਤੇ ਜੋ ਪੀਆਈਐਲ ਹਾਈ ਕੋਰਟ ਦੇ ਵਿੱਚ ਦਾਖਲ ਕੀਤੀ ਗਈ ਹੈ, ਉਸ ਦੇ ਵਿੱਚ ਬੱਚਿਆਂ ਦੇ ਨਾਲ ਹੋਏ ਜਿਨਸੀ ਸ਼ੋਸ਼ਣ ਦੇ ਮਾਮਲਿਆਂ ਦਾ ਵੀ ਜ਼ਿਕਰ ਹੈ ਔਰ ਸਾਲ ਦਰ ਸਾਲ ਇਸ ਦਾ ਜ਼ਿਕਰ ਕੀਤਾ ਗਿਆ। ਜੋ ਪੀਆਈਐਲ ਦੇ ਵਿੱਚ ਦੱਸਿਆ ਗਿਆ ਕਿ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਬੱਚਿਆਂ ਨਾਲ ਸੈਕਸੁਅਲ ਅਬਿਊਜ਼ ਦੇ ਤਿੰਨ ਸੌ ਮਾਮਲੇ ਸਾਹਮਣੇ ਆਏ ਸੀ। ਜਿਨਸੀ ਸ਼ੋਸ਼ਣ ਦੇ ਦੋ ਹਜ਼ਾਰ ਉੱਨੀ ਦੇ ਵਿੱਚ ਤਿੰਨ ਸੌ ਮਾਮਲੇ ਸਾਹਮਣੇ ਆਏ ਸੀ। ਸਾਲ ਦੋ ਹਜ਼ਾਰ ਚੌਦਾਂ ਦਾ ਵੀ ਡੇਟਾ ਦਿੱਤਾ ਗਿਆ ਹੈ। ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਚੌਵੀ ਸੌ ਤੋਂ ਜ਼ਿਆਦਾ ਕੇਸ ਸੀ, ਯਾਨੀ ਆਉਂਦੇ ਸਾਲਾਂ ਦੇ ਵਿੱਚ ਥੋੜੀ ਕਮੀ ਆਈ, ਪਰ ਦੋ ਹਜ਼ਾਰ ਚੌਦਾਂ ਦੇ ਵਿੱਚ ਚੌਵੀ ਸੌ ਪਲੱਸ ਕੇਸ ਬੱਚਿਆਂ ਨਾਲ ਜਿਨਸੀ ਸ਼ੋਸ਼ਣ ਦੇ ਸਾਹਮਣੇ ਆਏ ਸੀ।
ਸੋ ਇਸ ਤੋਂ ਇਲਾਵਾ ਸਾਲ ਦੋ ਹਜ਼ਾਰ ਉੱਨੀ ਦੇ ਤਿੰਨ ਸੌ ਤੇ ਦੋ ਹਜ਼ਾਰ ਚੌਦਾਂ ਦੇ ਬੱਚਿਆਂ ਦੀ ਸੁਰੱਖਿਆ ਦੇ ਵਿੱਚ ਕਿਹਾ ਗਿਆ ਹੈ ਕਿ ਗੰਭੀਰ ਕਮੀ ਹੈ। ਬੱਚਿਆਂ ਦੀ ਬੱਚਿਆਂ ਨਾਲ ਜੁੜੀਆਂ ਸੰਸਥਾਵਾਂ ਜਿਹੜੀਆਂ ਨੇ ਉਹਨਾਂ ਤੇ ਸਵਾਲ ਚੱਕੇ ਗਏ ਨੇ। ਜਿਹੜੀਆਂ ਬਹੁਤ ਸਾਰੀਆਂ ਐਸੀਆਂ ਸੰਸਥਾਵਾਂ ਨੇ ਬੱਚਿਆਂ ਦੀ ਦੇਖਭਾਲ ਕਰਦੀਆਂ ਨੇ, ਉੱਥੇ ਵੀ ਬਹੁਤ ਸਾਰੇ ਸਵਾਲ ਇਸ ਤਰ੍ਹਾਂ ਦੇ ਉੱਠੇ ਨੇ ਜੋ ਪਟੀਸ਼ਨ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ। ਇਸ ਦੇ ਨਾਲ ਨਾਲ ਸਟਾਫ ਦੀ ਕਿਹਾ ਹੈ ਕਿ ਪੁਲਿਸ ਵੈਰੀਫਿਕੇਸ਼ਨ ਨਹੀਂ ਹੋ ਰਹੀ, ਯਾਨੀ ਜਿਹੜੀਆਂ ਸੰਸਥਾਵਾਂ ਦੇ ਵਿੱਚ ਜਿਹੜਾ ਸਟਾਫ ਕੰਮ ਕਰਦਾ ਹੈ, ਜਿਹੜੇ ਲੋਕ ਕੰਮ ਕਰਦੇ ਨੇ, ਜਿਹੜੇ ਬੱਚਿਆਂ ਦੀ ਦੇਖਭਾਲ ਕਰਦੇ ਨੇ, ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਨਹੀਂ ਕੀਤੀ ਜਾ ਰਹੀ। ਇਹ ਵੀ ਇੱਕ ਪੁਆਇੰਟ ਰੇਜ਼ ਕੀਤਾ ਗਿਆ ਹੈ। ਇਸ ਦੇ ਨਾਲ ਅਗਲਾ ਪੁਆਇੰਟ ਇਸ ਦੇ ਵਿੱਚ ਇਹ ਕਿਹਾ ਗਿਆ ਕਿ ਸਟਾਫ ਦਾ ਕ੍ਰਾਈਮ ਰਿਕਾਰਡ ਚੈੱਕ ਕੀਤਾ ਜਾਵੇ, ਯਾਨੀ ਜਿਹੜੇ ਐਸੀਆਂ ਸੰਸਥਾਵਾਂ ਦੇ ਵਿੱਚ ਕੰਮ ਕਰਦੇ ਨੇ ਜਿਨ੍ਹਾਂ ਦਾ ਜ਼ਿੰਮਾ ਇਹਨਾਂ ਬੱਚਿਆਂ ਦੀ ਦੇਖਭਾਲ ਦਾ ਹੁੰਦਾ ਹੈ, ਉਹਨਾਂ ਦਾ ਪੁਰਾਣਾ ਟਰੈਕ ਰਿਕਾਰਡ ਕੀ ਹੈ, ਉਹਨਾਂ ਤੇ ਕੋਈ ਪੁਰਾਣੇ ਕ੍ਰਿਮੀਨਲ ਕੇਸ ਤਾਂ ਦਰਜ ਨਹੀਂ, ਕਿ ਉਹ ਕ੍ਰਿਮੀਨਲ ਮਾਈਂਡ ਦੇ ਬੰਦੇ ਨੇ, ਇਸ ਕਰਕੇ ਇਹਨਾਂ ਦਾ ਕ੍ਰਾਈਮ ਰਿਕਾਰਡ ਚੈੱਕ ਕੀਤਾ ਜਾਣਾ ਬੇਹੱਦ ਜ਼ਰੂਰੀ ਹੈ। ਅਪਰਾਧੀ ਨੂੰ ਬੱਚਿਆਂ ਤੇ ਸੰਪਰਕ 'ਚ ਆਉਣ ਤੋਂ ਰੋਕਿਆ ਜਾਵੇ, ਇਹ ਇਸ ਦੀ ਮਨਸ਼ਾ ਹੈ ਜੋ ਇਸ ਦੇ ਵਿੱਚ ਕਿਹਾ ਗਿਆ ਕਿ ਜੇ ਕਿਸੇ ਦਾ ਟਰੈਕ ਰਿਕਾਰਡ ਖਰਾਬ ਹੈ, ਜੇ ਕਿਸੇ ਤੇ ਕੋਈ ਮਾਮਲੇ ਦਰਜ ਨੇ, ਤਾਂ ਫਿਰ ਉਸ ਨੂੰ ਬੱਚਿਆਂ ਨਾਲ ਡੀਲ ਕਰਨ ਦੀ ਡਿਊਟੀ, ਜ਼ਿੰਮੇਵਾਰੀ ਨਾ ਦਿੱਤੀ ਜਾਵੇ। ਤੇ ਪੰਜਾਬ ਦੇ ਗਵਰਨਰ ਨੂੰ ਲੈ ਕੇ ਅਪਡੇਟ ਹੈ ਕਿ ਉਹਨਾਂ ਨੂੰ ਪੀਜੀਆਈ ਦੇ ਵਿੱਚੋਂ ਛੁੱਟੀ ਮਿਲ ਗਈ ਹੈ। ਕੁਝ ਦੇਰ ਪਹਿਲਾਂ ਉਹਨਾਂ ਨੂੰ ਪੀਜੀਆਈ ਕੁਝ ਘੰਟੇ ਪਹਿਲਾਂ ਲਿਜਾਇਆ ਗਿਆ ਸੀ। ਉਹਨਾਂ ਦੇ ਡਿੱਗਣ ਨਾਲ ਸੱਟ ਲੱਗੀ ਸੀ, ਹਲਕੀ ਚੋਟ ਸੀ। ਇਸ ਬਾਬਤ ਪੀਜੀਆਈ ਨੇ ਮੈਡੀਕਲ ਬੁਲੇਟਿਨ ਵੀ ਜਾਰੀ ਕੀਤਾ ਸੀ ਔਰ ਕੁਝ ਘੰਟੇ ਆਬਜ਼ਰਵੇਸ਼ਨ 'ਚ ਰੱਖਣ ਤੋਂ ਬਾਅਦ ਉਹਨਾਂ ਨੂੰ ਪੀਜੀਆਈ 'ਚੋਂ ਛੁੱਟੀ ਦੇ ਦਿੱਤੀ ਗਈ ਹੈ। ਅੱਜ ਹੀ ਉਹਨਾਂ ਨੂੰ ਪੀਜੀਆਈ ਦਾਖਲ ਕਰਵਾਇਆ ਗਿਆ ਸੀ। ਥੋੜੀ ਦੇਰ ਪਹਿਲਾਂ ਅਸੀਂ ਇਸ ਦੀਆਂ ਤਸਵੀਰਾਂ ਵੀ ਦਿਖਾਈਆਂ ਸੀ ਔਰ ਉਹ ਡਿੱਗੇ ਸੀ ਔਰ ਪੈਰ ਤੇ ਹਲਕੀ ਚੋਟ ਆਈ ਸੀ। ਸੋ ਡਾਕਟਰਾਂ ਵੱਲੋਂ ਇੱਕ ਮੁੱਢਲੇ ਇਲਾਜ ਤੋਂ ਬਾਅਦ ਉਹਨਾਂ ਨੂੰ ਕੁਝ ਦੇਰ, ਕੁਝ ਘੰਟੇ ਅੰਡਰ ਆਬਜ਼ਰਵੇਸ਼ਨ ਰੱਖਿਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਛੁੱਟੀ ਦੇ ਦਿੱਤੀ ਗਈ ਹੈ। ਸੋ ਗਵਰਨਰ ਗੁਲਾਬ ਚੰਦ ਕਟਾਰੀਆ ਅੱਜ ਹੀ, ਜਿਨ੍ਹਾਂ ਦੇ ਸੱਟ ਲੱਗੀ ਸੀ, ਫਿਸਲਣ ਕਰਕੇ ਦੱਸਿਆ ਗਿਆ ਸੀ ਕਿ ਚੋਟ ਲੱਗੀ ਔਰ ਮਾਈਨਰ ਇੰਜਰੀ ਹੋਈ ਸੀ, ਉਸ ਵੇਲੇ ਉਹਨਾਂ ਨੂੰ ਤੁਰੰਤ ਚੰਡੀਗੜ੍ਹ ਪੀਜੀਆਈ ਲਿਜਾਇਆ ਗਿਆ ਸੀ, ਜਿੱਥੇ ਡਾਕਟਰਾਂ ਦੀ ਟੀਮ, ਜਿਹੜਾ ਆਰਥੋ ਡਿਪਾਰਟਮੈਂਟ ਦੇ ਡਾਇਰੈਕਟਰ ਨੇ, ਉਹਨਾਂ ਵੱਲੋਂ ਖੁਦ ਗਵਰਨਰ ਗੁਲਾਬ ਚੰਦ ਕਟਾਰੀਆ ਦੀ ਜਾਂਚ ਕੀਤੀ ਗਈ ਔਰ ਉਸੇ ਵੇਲੇ ਥੋੜੀ ਦੇਰ ਬਾਅਦ ਹੀ ਪੀਜੀਆਈ ਨੇ ਇੱਕ ਮੈਡੀਕਲ ਬੁਲੇਟਿਨ ਜਾਰੀ ਕਰ ਦਿੱਤਾ ਕਿ ਇੱਕ ਮਾਈਨਰ ਇੰਜਰੀ ਹੈ, ਸੱਟ ਵੱਜਣ ਨਾਲ, ਡਿੱਗਣ ਨਾਲ ਹੋਈ ਹੈ ਔਰ ਕੋਈ ਵੀ ਉਹਨਾਂ ਦੀ ਕੋਈ ਸਥਿਤੀ ਚਿੰਤਾਜਨਕ ਨਹੀਂ। ਸੋ ਕੁਝ ਦੇਰ, ਕੁਝ ਘੰਟੇ ਉਹਨਾਂ ਨੂੰ ਪੀਜੀਆਈ ਚ ਅੰਡਰ ਆਬਜ਼ਰਵੇਸ਼ਨ ਰੱਖਿਆ ਗਿਆ ਔਰ ਉਸ ਤੋਂ ਬਾਅਦ ਡਿਸਚਾਰਜ ਕਰ ਦਿੱਤਾ ਗਿਆ।
ਤੇ ਹੁਣ ਜ਼ਿਕਰ ਪੰਜਾਬ ਦੇ ਉਹਨਾਂ ਨੌਜਵਾਨਾਂ ਦਾ ਜਿਹੜੇ ਹਾਲੇ ਵੀ ਰੂਸ ਦੇ ਵਿੱਚ ਫਸੇ ਹੋਏ ਨੇ। ਰੋਜ਼ਗਾਰ ਦੇ ਲਈ ਰੂਸ ਗਏ ਸੀ, ਪਰ ਉੱਥੇ ਜਾ ਕੇ ਉੱਥੋਂ ਦੀ ਫੌਜ 'ਚ ਭਰਤੀ ਕਰ ਲਏ ਗਏ। ਕੁਝ ਮਹੀਨਿਆਂ ਤੱਕ ਤਾਂ ਗੱਲਬਾਤ ਹੋਈ, ਪਰ ਉਸ ਤੋਂ ਬਾਅਦ ਨਾ ਪਰਿਵਾਰ ਨਾਲ ਰਾਬਤਾ ਹੋਇਆ ਤੇ ਨਾ ਹੀ ਉਹ ਵਾਪਸ ਪਰਤੇ।
ਲਗਭਗ ਦੋ ਸਾਲ ਤੋਂ ਰੂਸ ਦੇ ਵਿੱਚ ਫਸੇ ਪੰਜਾਬੀ ਨੌਜਵਾਨਾਂ ਦੇ ਪਰਿਵਾਰ ਹਲੇ ਵੀ ਆਪਣਿਆਂ ਦੀ ਭਾਲ ਵਿੱਚ ਨੇ। ਆਪਣਿਆਂ ਦੀ ਭਾਲ ਦੇ ਲਈ ਦਰ-ਦਰ ਦੀਆਂ ਠੋਕਰਾਂ ਖਾ ਰਹੇ ਪਰਿਵਾਰਾਂ ਨੂੰ ਇਹ ਉਮੀਦ ਹੈ ਕਿ ਸ਼ਾਇਦ ਕਿਸੇ ਬੂਹੇ ਤੋਂ ਉਹਨਾਂ ਦੀ ਆਵਾਜ਼ ਉਹਨਾਂ ਦੇ ਆਪਣਿਆਂ ਤੱਕ ਪਹੁੰਚੇਗੀ। ਜਿਸ ਹੋਣਹਾਰ ਪੁੱਤ ਨੇ ਬਜ਼ੁਰਗ ਪਿਓ ਦਾ ਬੁਢਾਪੇ ਦੇ ਵਿੱਚ ਸਹਾਰਾ ਬਣਨਾ ਸੀ, ਉਸ ਦੀ ਇੱਕ ਝਲਕ ਪਾਉਣ ਦੇ ਲਈ ਇਹ ਬਾਪ ਹੁਣ ਬੇਵੱਸ ਹੈ। ਅੱਖਾਂ ਦੇ ਵਿੱਚ ਉਡੀਕ ਵੀ ਹੈ ਅਤੇ ਉਮੀਦ ਵੀ, ਪਰਦੇਸੀ ਹੋਇਆ ਪੁੱਤ ਸ਼ਾਇਦ ਵਾਪਸ ਆ ਜਾਵੇ। ਪਰਿਵਾਰਾਂ ਦਾ ਇਲਜ਼ਾਮ ਹੈ ਕਿ ਟਰੈਵਲ ਏਜੰਟਾਂ ਨੇ ਧੋਖੇ ਦੇ ਨਾਲ ਉਹਨਾਂ ਦੇ ਬੱਚਿਆਂ ਨੂੰ ਸ਼ਿਕਾਰ ਬਣਾਇਆ। ਏਜੰਟਾਂ ਨੇ ਕੋਰੀਅਰ ਕੰਪਨੀ ਦੇ ਵਿੱਚ ਕੰਮ ਦਾ ਬਹਾਨਾ ਬਣਾ ਕੇ ਨੌਜਵਾਨਾਂ ਨੂੰ ਜੰਗ ਦੇ ਵਿੱਚ ਭੇਜ ਦਿੱਤਾ। ਹੁਣ ਬੱਚਿਆਂ ਦੇ ਨਾਲ ਸੰਪਰਕ ਨਾ ਹੋਣ ਕਾਰਨ ਇਹ ਪਰਿਵਾਰ ਚਿੰਤਾ ਦੇ ਵਿੱਚ ਡੁੱਬੇ ਹੋਏ ਨੇ।
ਉਹਦਾ ਕਿਤੇ ਵੀ ਲਿਆ ਸਕਦੇ ਆ ਜੀ।
उनको फौज में शामिल कर लिया था।
ਹਾਂ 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 ਹਾਂ। ਤੇ ਤੇ ਉਸ ਤੋਂ ਬਾਅਦ ਪੰਦਰਾਂ ਦਿਨ ਕਹਿ ਕੇ ਜੀ ਸਾਨੂੰ, ਉਸ ਤੋਂ ਬਾਅਦ ਹੁਣ ਡੇਢ ਸਾਲ ਹੋ ਗਿਆ, ਸਾਡੀ ਕੋਈ ਗੱਲਬਾਤ ਨਹੀਂ ਹੋਈ ਜੀ ਉਹਨਾਂ ਨਾਲ।
कोई बातचीत नहीं हुई।
ਨਹੀਂ ਹੋਈ।
ਰੂਸ ਤੋਂ ਪਰਤੇ ਇੱਕ ਸ਼ਖਸ ਨੇ ਆਪਣੇ ਨਾਲ ਹੱਡ ਬੀਤੀ ਸੁਣਾਈ। ਉਸਨੇ ਕਿਹਾ ਕਿ ਉਸ ਦੇ ਪਹੁੰਚਣ ਤੇ ਉਸ ਤੋਂ ਕੰਟਰੈਕਟ ਸਾਈਨ ਕਰਵਾ ਲਿਆ ਗਿਆ ਅਤੇ ਉਸ ਨੂੰ ਪੰਜ ਮਹੀਨੇ ਤੱਕ ਜੰਗ ਦੇ ਵਿੱਚ ਛੱਡ ਦਿੱਤਾ ਗਿਆ।
इनके जो मिल नहीं रहे परिवार वाले, वो हमसे पहले गए थे दो महीने वहाँ। जब जहाँ हम रहे वहाँ तो बहुत बुरा हाल था। यहाँ से हमें एजेंट ने बोला था जी यहाँ आ, मतलब वहाँ कोरियर कंपनी का काम है, तो आपको वहाँ कोई साठ सत्तर हज़ार सैलरी मिलेगी। तो धोखे से वहाँ ले जाके हमें मतलब एयरपोर्ट से ही जैसे उन्होंने अपने अंडर कर लिया और उसके बाद एक बिल्डिंग में ले गए और बिल्डिंग में ले जाने के बाद हमें वहाँ हमारे कॉन्ट्रैक्ट साइन करवा लिए गए और बैंक अकाउंट खुलवाए गए।
ਦਿੱਲੀ ਪਹੁੰਚੇ ਇਹਨਾਂ ਬੇਵਸ ਪਰਿਵਾਰਾਂ ਨੇ ਭਾਰਤ ਸਰਕਾਰ ਨੂੰ ਆਪਣਿਆਂ ਨੂੰ ਘਰ ਵਾਪਸ ਲਿਆਉਣ ਦੀ ਮੰਗ ਕੀਤੀ ਹੈ। ਤਾਂ ਉਧਰ ਕਾਂਗਰਸ ਦੇ ਐਮਪੀ ਅਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਦਿੱਲੀ ਦੇ ਵਿੱਚ ਪੀੜਤ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਆਵਾਜ਼ ਚੁੱਕਣ ਦਾ ਭਰੋਸਾ ਦਿੱਤਾ।
ਰਸ਼ੀਅਨ ਆਰਮੀ ਦੀ ਆ ਤੁਹਾਨੂੰ ਦਿਖਾ ਰਹੇ ਆ ਸਾਰੇ, ਇਹਨਾਂ ਦੇ ਕੋਲੇ ਗਨਜ਼ ਵੀ ਹੈਗੀਆਂ ਨੇ, ਦੇ ਹੱਥ ਦੇ ਵਿੱਚ ਆ ਸਾਰੇ ਪਕੜਾ ਦਿੱਤੀ ਗਈ ਤੇ ਆਰਮੀ 'ਚ ਭਰਤੀ ਕਰ ਦਿੱਤਾ ਗਿਆ। ਕੱਲ ਮੈਂ ਨੋਟਿਸ ਉੱਥੇ ਤਿੰਨ ਸੌ ਸਤੱਤਰ ਵੀ ਲਾਇਆ ਕੋਰਟ ਦੇ ਅੰਦਰ, ਕੱਲ ਮੈਂ ਟੇਬਲ ਤੇ ਰੱਖਿਆ। ਇਹਦਾ ਮੈਨੂੰ ਲਿਖਤੀ ਰਿਪਲਾਈ ਐਕਸਟਰਨਲ ਅਫੇਅਰ ਮਿਨਿਸਟਰੀ ਨੂੰ ਦੇਣਾ ਪਏਗਾ। ਲੋਕ ਸਭਾ ਦੇ ਪਟਲ 'ਚ ਰੱਖਿਆ, ਟੇਬਲ ਤੇ ਰੱਖਿਆ।
ਹਾਲਾਂਕਿ ਪਿਛਲੇ ਸਾਲ ਪ੍ਰਧਾਨ ਮੰਤਰੀ ਦੀ ਰੂਸ ਫੇਰੀ ਨੇ ਇਹਨਾਂ ਪਰਿਵਾਰਾਂ ਦੀ ਉਮੀਦ ਜਗਾਈ ਸੀ। ਪ੍ਰਧਾਨ ਮੰਤਰੀ ਮੋਦੀ ਨੇ ਰੂਸੀ ਰਾਸ਼ਟਰਪਤੀ ਪੁਤਿਨ ਦੇ ਕੋਲ ਗੱਲਬਾਤ ਕਰਕੇ ਇਹਨਾਂ ਨਾਗਰਿਕਾਂ ਦੀ ਵਾਪਸੀ ਦਾ ਮੁੱਦਾ ਚੁੱਕਿਆ ਸੀ। ਭਾਰਤ ਸਰਕਾਰ ਦੇ ਅਧਿਕਾਰਿਤ ਬਿਆਨ ਦੇ ਮੁਤਾਬਕ ਰੂਸ ਨੇ ਇਹਨਾਂ ਭਾਰਤੀਆਂ ਦੀ ਘਰ ਵਾਪਸੀ ਦਾ ਵਾਅਦਾ ਕੀਤਾ ਹੈ, ਪਰ ਹੁਣ ਇਹ ਚਿੰਤਾ ਦੇ ਵਿੱਚ ਡੁੱਬੇ ਪਰਿਵਾਰਾਂ ਨੂੰ ਭਾਰਤ ਸਰਕਾਰ ਦਾ ਸਹਾਰਾ ਹੈ। ਪਰ ਬਾਵਜੂਦ ਇਸ ਦੇ ਇਹਨਾਂ ਪਰਿਵਾਰਾਂ ਨੂੰ ਹਾਲੇ ਤੱਕ ਆਪਣਿਆਂ ਦੀ ਉਡੀਕ ਹੈ ਤੇ ਉਹਨਾਂ ਦੀ ਸਲਾਮਤੀ ਨੂੰ ਲੈ ਕੇ ਚਿੰਤਾ ਸਤਾ ਰਹੀ ਹੈ। ਦਿੱਲੀ ਤੋਂ ਰਵੀ ਮਿਸ਼ਰਾ, News18।